ਲੋਕਤੰਤਰ ਦਾ ਮਹਾਪਰਵ ਹੈ ਜਿਹੜਾ ਉਹ ਅੱਜ ਮਨਾਇਆ ਜਾ ਰਿਹਾ ਹੈ। ਤਾਂ punjab ਸਮੇਤ ਅੱਠ ਸੂਬਿਆਂ ਦੇ ਵਿੱਚ ਅੱਜ ਸੱਤਵੇਂ ਅਤੇ ਆਖਰੀ ਗੇੜ ਦੀ ਜਿਹੜੀ ਕਿ VOTING ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਸਵੇਰ ਤੋਂ ਹੀ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਆਪਣੀ ਵੋਟ ਦਾ ਜਿਹੜਾ ਕਿ ਭੁਗਤਾਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਪੋਲਿੰਗ ਬੂਥ ਜਿਹੜੇ ਕਿ ਤਿਆਰ ਕੀਤੇ ਗਏ ਨੇ। ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਪਿੰਕ ਬੂਥ ਜਿਹੜੇ ਨੇ ਤਿਆਰ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਪਿੰਕ ਪੋਲਿੰਗ ਬੂਥ ਜਿਹੜੇ ਕਿ ਉਹ ਤਿਆਰ ਕੀਤੇ ਗਏ ਆ। ਤਾਂ ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਕਿ ਤਿਆਰੀ ਹੈ ਉਹ ਕੀਤੀ ਗਈ ਹੈ। ਤਾਂ ਸਟਾਰਟਿੰਗ ਪੁਆਇੰਟ ਤੇ ਸਿਕਿਉਰਿਟੀ ਨੂੰ ਲੈ ਕੇ ਮੁਲਾਜ਼ਮ ਜਿਹੜੇ ਨੇ ਤੈਨਾਤ ਕੀਤੇ ਗਏ ਨੇ। ਤਾਂ ਸਵਾਗਤਮ ਅਤੇ welcome ਦਾ ਜਿਹੜਾ ਕਿ ਬੋਰਡ ਹੈ ਉਹ ਇੱਥੇ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਵੋਟਰਾਂ ਦਾ ਜਿਹੜਾ ਕਿ welcome ਉਹ ਕੀਤਾ ਜਾ ਰਿਹਾ। ਤਾਂ ਇਸ ਦੇ ਨਾਲ ਹੀ ਵੀਲ ਚੇਅਰ ਦਾ ਜਿਹੜਾ ਕਿ ਇੰਤਜ਼ਾਮ ਹੈ ਉਹ ਇੱਥੇ ਕੀਤਾ ਗਿਆ, ਤਾਂ ਜੋ ਕੋਈ ਵੀ ਹੈਂਡੀਕੈਪਟ ਇੱਥੇ ਆਉਂਦਾ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ, ਤਾਂ ਉਹਨਾਂ ਦੇ ਲਈ ਜਿਹੜਾ ਕਿ ਵੀਲ ਚੇਅਰ ਦਾ ਇੰਤਜ਼ਾਮ ਉਹ ਵੀ ਕੀਤਾ ਗਿਆ। ਔਰ ਉਸ ਤੋਂ ਬਾਅਦ ਪੀਣ ਪੀਣ ਦੇ ਲਈ ਠੰਡੇ ਪਾਣੀ ਦਾ ਜਿਹੜਾ ਕਿ ਇੰਤਜ਼ਾਮ ਹੈ ਉਹ ਵੀ ਇੱਥੇ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈ। Welcome ਦੇ ਜਗ੍ਹਾ ਜਗ੍ਹਾ ਤੇ ਜਿਹੜੇ ਕਿ ਬੋਰਡ ਨੇ ਉਹ ਲੱਗੇ ਹੋਏ ਨੇ। ਬੂਥ ਨੰਬਰ ਇੱਕ ਸੌ ਨੌ ਹੋ ਜਾਏਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੋਟ ਫੋਰ ਬੈਟਰ ਇੰਡੀਆ। ਤਾਂ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇੱਥੇ ਜਿਹੜੇ ਕਿ ਸਜਾਵਟ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਲੋਕ ਵੀ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ। ਮੈਮ, ਜਿਸ ਤਰ੍ਹਾਂ ਦੇ ਨਾਲ ਤਿਆਰੀ ਕੀਤੀ ਗਈ ਹੈ ਪੋਲਿੰਗ ਬੂਥਾਂ ਦੀ, ਪਿੰਕ ਬੂਥ ਬਣਾਏ ਗਏ ਨੇ, ਸਜਾ- ਸਜਾਵਟ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤਾਂ ਇਹੀ ਕਹਾਂਗੇ ਮਹਾਰਾਜ, ਅਸੀਂ ਤਾਂ ਕਹਿੰਦੇ ਜਿਹੜਾ ਕੰਮ ਚੰਗਾ ਕਰੇ ਉਹਨੂੰ ਪਾਏ, ਮਾਲਕ ਆਪੇ ਪਵਾ ਲੈਣੀ ਵੋਟ ਉਹਨੂੰ।
ਵੋਟ ਪਾਉਣ ਅੱਜ ਆਏ ਹੋ, ਜ਼ਿਹਨ ਦੇ ਵਿੱਚ ਕੀ ਚੱਲ ਰਿਹਾ, ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਸੋਚਦੇ ਹੋ ਵੀ ਇਹ ਮੁੱਦੇ ਹੋਣੇ ਚਾਹੀਦੇ ਆ?
ਮੁੱਦੇ ਤਾਂ ਅਸੀਂ ਮਾਹੌਲ ਚੰਗੇ ਕਹਿੰਦੇ ਹਾਂ, ਸ਼ਾਂਤੀ ਹੈ ਜੇ ਕੰਮ ਕਾਰ ਚੱਲੇ ਸਭ ਦਾ। ਜਿਹੜੇ ਲੋਕ ਮੰਦੇ ਪਏ ਪਏ ਨੇ, ਮੰਦਾ ਨਹੀਂ ਹੋਣਾ ਚਾਹੀਦਾ ਕੰਮ, ਰੋਟੀ ਸਭ ਨੂੰ ਗਰੀਬ ਅਮੀਰ ਨੂੰ ਖਾਣੀ ਚਾਹੀਦੀ, ਬਸ ਆਹ ਕਹਿੰਦੇ ਹੋਰ ਕੋਈ
ਤਾਂ ਜਿਹੜੇ ਪਹਿਲਾਂ ਦੇ ਇੱਥੋਂ ਸਾਂਸਦ ਰਹੇ ਉਹਨਾਂ ਦੇ ਵੱਲੋਂ ਕੰਮ ਕਿਸ ਤਰ੍ਹਾਂ ਦੇ ਕਰਾਏ ਗਏ ਸੀ?
ਨਹੀਂ। ਉਹ ਵੀ ਮਾੜਾ ਨਹੀਂ ਕੀਤਾ, ਵਧੀਆ ਕੀਤਾ ਉਹਨੇ, ਵਧੀਆ ਕੀਤਾ ਕੰਮ।
ਤਾਂ ਬਿਲਕੁਲ ਲੋਕ ਇੱਥੇ ਪਹੁੰਚ ਚੁੱਕੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਪੋਲਿੰਗ ਸਟੇਸ਼ਨਾਂ ਦੇ ਉੱਤੇ। ਤਾਂ ਇਹ ਪਿੰਕ ਬੂਥ ਦੀਆਂ ਤਸਵੀਰਾਂ ਨੇ, ਰਾਈਟ ਟੂ ਵੋਟ। ਤਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜੀ ਕਿ ਇੱਥੇ ਸਜਾਵਟ ਕੀਤੀ ਹੋਈ ਨਜ਼ਰ ਆ ਰਹੀ ਹੈ। ਦੇਸ਼ ਕਾ ਮਹਾ ਤਿਉਹਾਰ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਗ੍ਰੀਨਰੀ ਜਿਹੜੀ ਇੱਥੇ ਨਜ਼ਰ ਆ ਰਹੀ ਹੈ। ਮਤਦਾਨ ਕਰੇ, ਵਿਕਾਸ ਕੇ ਲਈ ਮਤਦਾਨ ਕਰੇ, ਚੁਣਾਵ ਕਾ ਪਰਵ ਦੇਸ਼ ਕਾ ਗਰਵ, ਵੋਟ ਫੋਰ ਇੰਡੀਆ। ਤਾਂ ਵੱਖ-ਵੱਖ ਤਾਂ ਵੱਖ-ਵੱਖ ਜਿਹੜੇ ਕਿ ਅਰੇਂਜਮੈਂਟ ਨੇ ਉਹ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਸੀਟਿੰਗ ਅਰੇਂਜਮੈਂਟ ਵੀ ਕੀਤੇ ਗਏ ਨੇ। ਸਾਡੇ ਨਾਲ ਬੀਐਲਓ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀ ਕੀਤੀ
ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਸੇਵਕ ਸਿੰਘ ਜੀ, ਇੱਕ ਸੌ ਦਸ ਨੰਬਰ ਬੂਥ ਤੋਂ ਬੀ ਐਲ ਓ ਹਾਂ। ਸਰ, ਇੱਥੇ ਬਹੁਤ ਵਧੀਆ ਤਿਆਰੀਆਂ ਕੀਤੀਆਂ ਗਈਆਂ ਵੀ ਲਾਈਨਾਂ ਨਾ ਲੱਗਣ, ਜੇ ਲਾਈਨ ਲੱਗਦੀ ਵੀ ਆ ਤਾਂ ਜਿਹੜੇ ਵੋਟਰ ਆਉਂਦੇ ਆ ਉਹਨਾਂ ਵਾਸਤੇ ਬੈਠਣ ਵਾਸਤੇ ਇੱਥੇ ਕੁਰਸੀਆਂ ਲਾਈਆਂ ਗਈਆਂ ਜੀ, ਕੂਲਰਾਂ ਦਾ ਇੰਤਜ਼ਾਮ ਕੀਤਾ ਗਿਆ ਆ ਗਰਮੀ ਤੋਂ ਬਚਾਅ ਵਾਸਤੇ।
ਸਰ, ਅੱਗੇ ਅੱਗੇ ਚੱਲਦੇ ਰਹੀਏ ਆਪਣਾ।
ਹਾਂਜੀ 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 ਹਰੇਕ ਬੂਥ ਤੇ ਸਰ ਠੰਡੇ ਪਾਣੀ ਦੀ ਸਹੂਲਤ ਹੈ ਜੀ, ਆਪਣੇ ਕੋਲ ਪਾਣੀ ਵਾਲੀ ਬੋਤਲਾਂ ਵੀ ਆ ਤੇ ਅਸੀਂ ਸਕੂਲ ਦਾ ਵੀ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਸਾਨੂੰ ਵਲੰਟੀਅਰਸ ਦਿੱਤੇ ਆ ਪਾਣੀ ਵਾਸਤੇ ਵੀ, ਤਾਂ ਕਿ ਕਿਸੇ ਨੂੰ ਵੋਟਰ ਨੂੰ ਦਿੱਕਤ ਨਾ ਆਵੇ ਖੜੇ ਨੂੰ।
ਇਹ ਵਲੰਟੀਅਰ ਸਕੂਲ ਦੇ ਵੱਲੋਂ ਹੈ?
ਇਹ ਸਕੂਲ ਦੇ ਵਲੰਟੀਅਰ ਆ ਜੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਸਕੂਲ ਦਾ ਵੀ ਤੇ ਵਲੰਟੀਅਰਾਂ ਦਾ ਵੀ, ਜਿਹੜੇ ਸਾਡੀ ਚੋਣਾਂ ਦੇ ਵਿੱਚ ਮਦਦ ਕਰ ਰਹੇ ਆ, ਇੰਨੀ ਸੇਵਾ ਕਰ ਰਹੇ ਆ, ਆਏ ਗਿਆਂ ਨੂੰ ਪਾਣੀ ਪਿਲਾਉਂਦੇ ਆ ਜੀ ਤੇ ਬਿਲਕੁਲ ਲਾਈਨ ਨਹੀਂ ਲੱਗਣ ਦੇ ਰਹੇ ਜੀ। ਸਮਾਰਟ ਬੂਥ ਬਣੇ ਸਰ। ਇਹ ਸਾਰਾ ਕੁਝ ਜੋ ਵੀ ਪ੍ਰਬੰਧ ਕੀਤਾ ਹੈ ਭਾਰਤ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ, ਇਲੈਕਸ਼ਨ ਕਮਿਸ਼ਨ ਦੇ ਅਨੁਸਾਰ ਕੀਤਾ ਗਿਆ ਜੀ। ਡੈਕੋਰੇਸ਼ਨ ਪੂਰੀ ਕੀਤੀ ਗਈ ਆ ਸਕੂਲ ਵੱਲੋਂ ਵੀ, ਸਮਾਰਟ ਬੂਥ ਬਣਿਆ ਜੀ। ਹਰੇਕ ਮਾਟੋ ਕੁਛ ਨਾ ਕੁਛ ਕਹਿੰਦਾ ਹੈ ਜੀ ਵੋਟਰ ਨੂੰ।
ਸੋਚ ਕਰ ਵੋਟ।
ਹਾਂਜੀ, ਸੋਚ ਕਰ ਵੋਟ ਹਰੇਕ ਕਹਿੰਦਾ ਜੀ।
ਸਮਾਂ ਕਿੰਨਾ ਕੁ ਲੱਗ ਗਿਆ ਤਿਆਰੀਆਂ ਕਰਨ ਦੇ ਵਿੱਚ?
ਇਹ ਸਰ ਤਿੰਨ ਦਿਨਾਂ ਤੋਂ ਲੱਗੇ ਹੋਏ ਸੀ ਜੀ ਅਸੀਂ ਤਿਆਰੀਆਂ ਕਰਨ ਵਾਸਤੇ ਤੇ ਸਕੂਲ ਦੇ ਬੱਚਿਆਂ ਦਾ ਬਹੁਤ ਬੜਾ ਯੋਗਦਾਨ ਹੈ ਇਹਦੇ ਵਿੱਚ। ਹਾਂਜੀ।
ਅੱਛਾ, ਵੋਟਰਾਂ ਦੇ ਵਿੱਚ ਇਸ ਨੂੰ ਲੈ ਕੇ ਕੋਈ ਉਤਸ਼ਾਹ ਨਜ਼ਰ ਆ ਰਿਹਾ? ਵੋਟਰ ਖੁਸ਼ ਹੋ ਰਹੇ ਜਦੋਂ ਇੱਥੇ ਪਹੁੰਚਦੇ ਨੇ?
ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਸਰ, ਲੋਕੀ ਵੋਟ ਪਾਉਣ ਆਏ ਹੋਏ ਆ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਵੋਟਾਂ ਨੂੰ ਪਾਉਣ ਨੂੰ। ਪ੍ਰਬੰਧ ਦੇਖ ਕੇ ਲਾ ਲਓ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਚਾਅ ਲਾ ਲਓ, ਹਰੇਕ ਬੰਦਾ ਆਪਣੀ ਵੋਟ ਦੀ ਵਰਤੋਂ ਕਰਨ ਵਾਸਤੇ ਇੱਥੇ ਆ ਰਿਹਾ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ ਜਿਹੜਾ। ਤੇ ਇੱਥੇ ਸਰ ਵੀ ਜਿੱਦਾਂ ਬਜ਼ੁਰਗ ਵੋਟਰ ਆ, ਉਹਨਾਂ ਵਾਸਤੇ, ਉਹਨਾਂ ਦੀ ਸਹੂਲਤ ਵਾਸਤੇ ਵੀਲ ਚੇਅਰਾਂ ਦਾ ਪੂਰਾ ਅਰੇਂਜਮੈਂਟ ਕੀਤਾ ਗਿਆ ਆ ਵੀ ਜੇ ਕਿਸੇ ਵੋਟਰ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਵੀਲ ਚੇਅਰਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ। ਅਸੀਂ ਆਪ ਲੈ ਕੇ ਵੀ ਆਵਾਂਗੇ ਤੇ ਘਰੋਂ ਲੈ ਕੇ ਆਉਣ ਵਾਸਤੇ ਤੇ ਵੋਟਰਾਂ ਨੂੰ ਛੱਡਣ ਵਾਸਤੇ ਪਿਕ ਐਂਡ ਡਰੋਪ the service ਦਿੱਤੀ ਹੈ ਇਸ ਵਾਰ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਜੀ। ਉਹਨਾਂ ਨੇ ਗੱਡੀਆਂ ਦਿੱਤੀਆਂ ਹੋਈਆਂ ਵੀ ਜੇ ਕਿਸੇ ਵੋਟਰ ਨੂੰ ਜ਼ਰੂਰਤ ਲੱਗਦੀ ਆ ਵੀ ਉਹ ਨਹੀਂ ਆ ਸਕਦਾ ਤੇ ਅਸੀਂ ਉਹਨੂੰ ਲੈ ਕੇ ਵੀ ਆਉਂਦੇ ਹਾਂ ਤੇ ਛੱਡ ਕੇ ਵੀ ਆਉਂਦੇ ਹਾਂ ਜੀ।
ਸਰ, ਬਿਲਕੁਲ ਸਮਾਂ ਕਰੀਬ ਸਾਢੇ ਅੱਠ ਹੋ ਚੁੱਕੇ ਹੋਏ ਨੇ, ਤਾਂ ਹੁਣ ਤੱਕ ਜੇਕਰ ਗੱਲ ਕਰੀਏ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਘਰੋਂ ਬਾਹਰ ਨਿਕਲ ਕੇ ਇੱਥੇ ਵੋਟ ਪਾਉਣ ਦੇ ਲਈ ਪਹੁੰਚੇ?
ਸਰ, ਭਾਰੀ ਗਿਣਤੀ ਦੇ ਵਿੱਚ ਲੋਕ ਆ ਰਹੇ ਆ। ਹਰੇਕ ਬੂਥ ਦੇ ਉੱਤੇ ਘੱਟੋ ਘੱਟ ਵੀ ਸੌ ਤੋਂ ਲੈ ਕੇ ਸਵਾ ਸੌ ਤੱਕ ਵੋਟ ਪੋਲ ਹੋ ਚੁੱਕੀ ਆ ਤੇ ਆਸ ਕਰਦੇ ਆ ਵੀ ਅਸੀਂ ਵੀ ਪੈਂਹਠ ਪਰਸੈਂਟ ਤੋਂ ਉੱਪਰ ਪੋਲਿੰਗ ਹੋ ਜਾਊਗੀ। ਹਾਂਜੀ, ਸਾਡੀ ਕੋਸ਼ਿਸ਼ ਰਹੂਗੀ ਵੀ ਸੱਤਰ ਪਰਸੈਂਟ ਤੋਂ ਉੱਪਰ ਕਰੀਏ, ਪਰ ਪੈਂਹਠ ਤੋਂ ਲੈ ਕੇ ਸੱਤਰ ਦੇ ਵਿੱਚ ਵਿੱਚ ਹੋਣ ਦੀ ਸਾਨੂੰ ਪੂਰੀ ਆਸ ਹੈ ਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਪੈਂਹਠ ਤੋਂ ਸੱਤਰ ਪਰਸੈਂਟ ਦੇ ਵਿੱਚ ਜਿਹੜੀ ਕਿ ਪਰਸੈਂਟ ਨੂੰ ਪੋਲਿੰਗ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲੇਗੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ। Your vote your power, ਤਾਂ ਵੱਖ-ਵੱਖ ਤਰ੍ਹਾਂ ਦੇ ਇੱਥੇ ਸਲੋਗਨ ਜਿਹੜੇ ਨੇ ਉਹ ਲਿਖੇ ਹੋਏ ਨੇ ਵੋਟ ਨੂੰ ਲੈ ਕੇ। ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਘਰੋਂ ਬਾਹਰ ਨਿਕਲ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ। ਬਾਈ ਜੀ, ਵੋਟ ਪਾਉਣ ਦੇ ਲਈ ਪਹੁੰਚੇ ਹੋ, ਜ਼ਿਹਨ 'ਚ ਮੁੱਦੇ ਕਿਹੜੇ ਹੁੰਦੇ ਨੇ ਜਦੋਂ ਵੋਟ ਪਾਉਣ ਦੇ ਲਈ ਪਹੁੰਚਦੇ ਹੋ?
ਦੇਖੋ, ਇਕੋਨਮਿਕ ਮੁੱਦੇ ਤਾਂ ਬਹੁਤ ਨੇ। punjab ਦੀ ਤਰੱਕੀ ਸਭ ਤੋਂ ਮੇਨ ਇੱਕ ਚੀਜ਼ ਤੇ ਹੈਗੀ ਹੈ ਵੀ ਇੰਡੀਆ ਵਿੱਚ punjab ਕਿੱਥੇ ਸਟੈਂਡ ਕਰਦਾ, ਆਹ ਮੁੱਦਾ ਮੇਨ ਹੈਗਾ। ਹਾਂਜੀ।
ਤਾਂ ਬਿਲਕੁਲ ਬਜ਼ੁਰਗ ਵੀ ਇੱਥੇ ਪਹੁੰਚੇ ਨੇ।
ਹਾਂਜੀ,
ਅੰਕਲ ਜੀ, ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਜਿਹੜੇ ਕਿ ਦੇਖਣ ਨੂੰ ਮਿਲ ਰਹੇ ਹੈ?
ਪੁੱਛਦੇ ਇੰਤਜ਼ਾਮ ਕਿੱਦਾਂ ਹੈ?
ਇੰਤਜ਼ਾਮ ਠੀਕ ਹੈ।
ਕਿੰਨੀ ਉਮਰ ਹੋ ਗਈ ਤੁਹਾਡੀ?
ਅਠਾਸੀ ਸਾਲ।
ਅਠਾਸੀ।
ਪਚਾਸੀ ਸਾਲ, ਅਠਾਸੀ ਸਾਲ।
ਅਠਾਸੀ ਸਾਲ।
ਅਠਾਸੀ ਸਾਲ। ਵੋਟ ਪਾਉਣ ਦੇ ਲਈ ਆਏ ਹੋ ਅੱਜ?
ਕਿਹਦੇ ਲਈ, ਕਾਹਦੇ ਲਈ ਆਏ ਹੋ?
ਵੋਟ ਪਾਉਣ ਆਏ ਹਾਂ।
ਵੋਟ ਪਾਉਣ ਲਈ ਆਏ ਹੋ।
ਹਾਂਜੀ,
ਤਾਂ ਵੋਟ ਪਾਉਣੀ ਜ਼ਰੂਰੀ ਹੈ?
ਕਹਿੰਦੇ ਵੋਟ ਪਾਣੀ ਜ਼ਰੂਰੀ ਹੈ।
ਬਿਲਕੁਲ ਜ਼ਰੂਰੀ ਹੈ।
ਬਿਲਕੁਲ। ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ?
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਵੋਟ ਨਹੀਂ ਪਾਉਂਦੇ?
ਹੁਣ ਪਾਣੀ ਚਾਹੀਏ, ਡਰੈਸ ਪਾਉਣੀ ਚਾਹੀਦੀ, ਸਾਡਾ ਰਾਈਟ ਹੈ ਇਹ, ਸਾਡਾ ਬਚਪਨ ਦਾ ਰਾਈਟ ਹੈ। ਸਾਨੂੰ ਕੋਈ ਨਹੀਂ ਰੋਕ ਸਕਦਾ ਵੋਟ ਪਾਉਣ ਤੋਂ।
ਤਾਂ ਬਿਲਕੁਲ ਉਤਸ਼ਾਹ ਬੇਹੱਦ ਨਜ਼ਰ ਆ ਰਿਹਾ, ਹਾਲਾਂਕਿ ਤੁਰਿਆ ਨਹੀਂ ਜਾ ਰਿਹਾ, ਵੀਲ ਚੇਅਰ ਤੇ ਵੋਟ ਪਾਉਣ ਦੇ ਲਈ ਪਹੁੰਚੇ ਨੇ ਔਰ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਕਿ ਸਾਡਾ ਜਿਹੜਾ ਕਿ ਰਾਈਟ ਹੈ, ਵੋਟ ਹੈ ਜਿਹੜੀ ਕਿ ਉਹ ਜ਼ਰੂਰ ਪਾਣੀ ਪਾਉਣੀ ਚਾਹੀਦੀ ਹੈ। ਤਾਂ ਇਸ ਉਮਰ ਦੇ ਵਿੱਚ ਜਦੋਂ ਬਜ਼ੁਰਗ ਘਰੋਂ ਨਿਕਲਦੇ ਨੇ ਤਾਂ ਨੌਜਵਾਨਾਂ ਦੇ ਲਈ ਵੀ ਇੱਕ ਮੈਸੇਜ ਹੁੰਦਾ ਹੈ ਕਿ ਉਹ ਵੀ ਘਰੋਂ ਬਾਹਰ ਨਿਕਲਣ ਤਾਂ ਆਪਣੀ ਵੋਟ ਦਾ ਇਸਤੇਮਾਲ ਹੈ ਜਿਹੜਾ ਕਿ ਉਹ ਜ਼ਰੂਰ ਕਰਨ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਪਿੰਕ ਬੂਥ ਬਣਾਏ ਗਏ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਕੁਝ ਹੋਰ ਲੋਕ ਇੱਥੇ ਪਹੁੰਚੇ ਨੇ। ਅੰਕਲ ਜੀ, ਵੋਟ ਪਾਉਣ ਦੇ ਲਈ ਆਏ ਹੋ, ਜ਼ਿਹਨ ਦੇ ਵਿੱਚ ਕਿਹੜੇ ਮੁੱਦੇ ਹੁੰਦੇ ਆ ਜਦੋਂ ਵੋਟ ਪਾਉਂਦੇ ਹੋ?
ਸਰਕਾਰ ਵੀ ਮਜ਼ਬੂਤ ਚਾਹੀਦੀ ਤੇ ਆਪੋਜੀਸ਼ਨ ਵੀ ਮਜ਼ਬੂਤ ਚਾਹੀਦੀ ਹੈ, ਤਾਂ ਦੇਸ਼ ਸਹੀ ਚੱਲਦਾ।
ਓਪੋਜੀਸ਼ਨ ਵੀ ਮਜ਼ਬੂਤ ਚਾਹੀਦੀ।
ਹਾਂ, ਤਾਂ ਦੇਸ਼ ਸਹੀ ਚੱਲਦਾ।
ਓਪੋਜੀਸ਼ਨ ਨੂੰ ਮੁੱਦੇ ਜ਼ਰੂਰ ਚੁੱਕਣੇ ਚਾਹੀਦੇ ਨੇ।
ਹਾਂ,
ਤਾਂ ਤੁਹਾਡੇ ਹਿਸਾਬ ਦੇ ਨਾਲ ਲੁਧਿਆਣੇ 'ਚ ਕਿਹੜੇ ਅਜਿਹੇ ਮੁੱਦੇ ਨੇ ਜੋ ਹਾਲੇ ਤੱਕ ਹੱਲ ਨਹੀਂ ਹੋਏ, ਜਾਂ ਤੁਹਾਡੇ ਹਿਸਾਬ ਨਾਲ ਕਿਹੜੇ ਕੰਮ ਨੇ ਜੋ ਲੁਧਿਆਣੇ 'ਚ ਅਜੇ ਹੋਣੇ ਚਾਹੀਦੇ ਨੇ?
ਲੁਧਿਆਣੇ ਦੇ ਤਾਂ ਬਹੁਤ ਕੰਮ ਨੇ। ਨਾ ਇੱਥੇ ਏਅਰਪੋਰਟ ਹੈ, ਨਾ ਇੱਥੇ ਇਨਫਰਾਸਟਰਕਚਰ ਹੈ, ਨਾ ਟ੍ਰੇਨ ਇੱਥੋਂ ਲੁਧਿਆਣੇ ਤੋਂ delhi ਜਾਣ ਵਾਸਤੇ।
ਵੱਡੀ ਇੰਡਸਟਰੀ ਕੋਈ ਨਹੀਂ।
ਹਾਂ, ਵੱਡੀ ਇੰਡਸਟਰੀ, ਲੋਕੀ ਆਉਂਦੇ ਹੀ ਕੋਈ ਨਹੀਂ ਇੱਥੇ, ਉਹਨਾਂ ਬੜੀ ਪਰੇਸ਼ਾਨੀ ਹੈ।
ਬਿਲਕੁਲ
ਹਾਂ, ਅੱਧੇ ਗਾਹਕ ਆਉਂਦੇ ਹੀ ਨਹੀਂ ਸਾਡੇ ਬਾਹਰੋਂ ਆਉਣ ਵਾਲੇ।
ਅੱਜ ਤੱਕ ਲੁਧਿਆਣੇ ਬਾਰੇ ਸੋਚਿਆ ਨਹੀਂ ਕਿਸੇ ਨੇ?
ਨਾ, ਕਿਸੇ ਨੇ ਨਹੀਂ ਸੋਚਿਆ। ਸਭ ਆਪਣੇ ਉੱਥੇ delhi ਤੋਂ ਹੀ ਸਾਰਾ ਕੁਝ ਚੱਲਦਾ।
ਆਪਣੇ ਵਾਸਤੇ ਹੀ ਸੋਚਦੇ ਨੇ।
ਵੋਟਾਂ ਵੋਟਾਂ ਲੈ ਜਾਂਦੇ, ਉਸ ਤੋਂ ਬਾਅਦ ਨਹੀਂ ਕੋਈ ਗੱਲ ਕਰਦਾ ਹੈਗਾ।
ਲੁਧਿਆਣਾ ਕੀ ਪੰਜਾਬ ਹੀ ਖੁੱਡੇ ਲਾਈਨ ਲਾਇਆ ਉਹਨਾਂ ਨੇ।
ਹਾਂ ਹਾਂ, ਪੰਜਾਬ ਹੀ ਖੁੱਡੇ ਨਾਲ ਗਿਆ।
ਤਾਂ ਬਿਲਕੁਲ ਆਪੋ ਆਪਣੇ ਵਿਚਾਰ ਹੈ ਜਿਹੜੇ ਉਹ ਵੀ ਇੱਥੇ ਰੱਖਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤਾਂ ਬੂਥ ਦੀ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਮੈਂ ਇੱਕ ਵਾਰ ਫਿਰ ਆਪਣੇ ਸਹਿਯੋਗੀ ਮਨੀਸ਼ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਜਿਸ ਢੰਗ ਦੇ ਨਾਲ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਤਾਂ ਵੱਖੋ ਵੱਖ ਸਲੋਗਨ ਹੈ ਜਿਹੜੇ ਕਿ ਉਹ ਲਗਾਏ ਗਏ ਨੇ। ਇੱਥੇ ਪਿੰਕ ਬੂਥ ਹੈ ਜਿਹੜਾ ਕਿ ਉਹ ਤਿਆਰ ਕੀਤਾ ਗਿਆ ਹੈ। ਤਾਂ ਲੋਕਾਂ ਦੇ ਵਿੱਚ ਵੀ ਕਾਫੀ ਜਿਹੜਾ ਕਿ ਉਤਸ਼ਾਹ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਵੋਟਰਾਂ ਨੂੰ ਖੁਸ਼ ਕਰਨ ਦੇ ਲਈ, VOTING ਪਰਸੈਂਟੇਜ ਵਧਾਉਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਤਾਂ ਹੁਣ ਸ਼ਾਮ ਤੱਕ ਦੇਖਣਾ ਹੋਵੇਗਾ ਕਿ VOTING percent ਹੈ ਜਿਹੜੀ ਕਿ ਉਹ ਕਿੰਨੀ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।